ਸੱਚ ਅਤੇ ਛਲਾਵਾ। ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। ਦੋਸਤੋ, ਅੱਜ ਦੀ ਇਹ ਕਹਾਣੀ ਤੁਹਾਡੇ ਲਈ ਬਹੁਤ ਹੀ ਸਿੱਖਿਆਦਾਇਕ ਹੋਣ ਵਾਲੀ ਹੈ। ਤੁਹਾਨੂੰ ਬੇਨਤੀ ਹੈ ਕਿ ਕਹਾਣੀ ਨੂੰ ਪੂਰਾ ਸੁਣਨਾ, ਕਿਉਂਕਿ ਅੱਧਾ ਅਧੂਰਾ ਗਿਆਨ ਕਦੇ ਵੀ ਫਲਦਾਈ ਨਹੀਂ ਹੁੰਦਾ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਦੋਸਤੋ, ਸੁਖਪੁਰ ਨਗਰ ਦੇ ਮਹਾਰਾਜ ਰਣ ਸਿੰਘ ਆਪਣੇ ਨਿਆਂ ਅਤੇ ਪ੍ਰਜਾ ਪ੍ਰਤੀ ਪਿਆਰ ਲਈ ਜਾਣੇ ਜਾਂਦੇ ਸਨ। ਪਰ ਜਿਵੇਂ ਦੀਵੇ ਥੱਲੇ ਹਨੇਰਾ ਹੁੰਦਾ ਹੈ, ਉਵੇਂ ਹੀ ਉਹ ਆਪਣੇ ਮਹਿਲ ਦੀਆਂ ਕੰਧਾਂ ਅੰਦਰ ਪਲ ਰਹੀ ਈਰਖਾ ਅਤੇ ਸਾਜ਼ਿਸ਼ ਤੋਂ ਅਣਜਾਣ ਸਨ। ਉਹਨਾਂ ਦੀਆਂ ਦੋ ਰਾਣੀਆਂ ਸਨ, ਵੱਡੀ ਮਹਾਰਾਣੀ ਸੁਮਨ, ਜਿਨ੍ਹਾਂ ਦੇ ਚਿਹਰੇ ਤੇ ਸ਼ਾਂਤੀ ਅਤੇ ਦਿਲ ਵਿੱਚ ਦਇਆ ਸੀ, ਅਤੇ ਛੋਟੀ ਮਹਾਰਾਣੀ ਚੰਦਰਾਵਤੀ, ਜਿਸ ਦੀ ਸੁੰਦਰਤਾ ਜਿੰਨੀ ਚਰਚਾ ਵਿੱਚ ਸੀ, ਓਨੀ ਹੀ ਉਸ ਦੀ ਚਲਾਕੀ ਅਤੇ ਈਰਖਾ ਵੀ। ਚੰਦਰਾਵਤੀ ਨੂੰ ਰਾਜੇ ਦਾ ਮਹਾਰਾਣੀ ਸੁਮਨ ਨੂੰ ਵੱਧ ਸਤਿਕਾਰ ਦੇਣਾ ਹਮੇਸ਼ਾ ਚੁੱਭਦਾ ਸੀ। ਉਹ ਹਮੇਸ਼ਾ ਕੋਈ ਨਾ ਕੋਈ ਬਹਾਨਾ ਲੱਭਦੀ ਰਹਿੰਦੀ ਸੀ ਕਿ ਕਿਵੇਂ ਨਾ ਕਿਵੇਂ ਰਾਜੇ ਤੇ ਮਹਾਰਾਣੀ ਸੁਮਨ ਵਿੱਚ ਦੂਰੀ ਬਣਾਈ ਜਾਵੇ। ਰਾਜੇ ਦੇ ਸਭ ਤੋਂ ਖਾਸ ਸਲਾਹਕਾਰ ਪੰਡਿਤ ਰਾਮਨਾਥ ਸਨ, ਜਿਨ੍ਹਾਂ ਦੀ ਬੁੱਧੀ ਅਤੇ ਧਰਮ ਨਿਸ਼ਠਾ ਦੀਆਂ ਮਿਸਾਲਾਂ ਦਿੱਤੀਆਂ ਜਾਂਦੀਆਂ ਸਨ। ਜਦੋਂ ਸਾਰਾ ਮਹਿਲ ਸੋ ਜਾਂਦਾ ਸੀ, ਚੰਦਰਾਵਤੀ ਨੇ ਆਪਣੀ ਸਭ ਤੋਂ ਖਾਸ ਦਾਸੀ ਵਿਮਲਾ ਨੂੰ ਬੁਲਾਇਆ। ਚੰਦਰਾਵਤੀ ਨੇ ਕਿਹਾ, "ਵਿਮਲਾ, ਤੂੰ ਮੇਰੀ ਸਭ ਤੋਂ ਵਿਸ਼ਵਾਸ ਪਾਤਰ ਦਾਸੀ ਹੈ। ਅੱਜ ਮੈਨੂੰ ਤੇਰੀ ਮਦਦ ਦੀ ਲੋੜ ਹੈ।" ਰਾਣੀ ਦੀ ਗੱਲ ਸੁਣ ਵਿਮਲਾ ਨੇ ਸਿਰ ਝੁਕਾ ਕੇ ਕਿਹਾ, "ਹੁਕਮ ਕਰੋ ਮਹਾਰਾਣੀ, ਤੁਹਾਡੇ ਲਈ ਜਾਨ ਵੀ ਹਾਜ਼ਰ ਹੈ।" ਚੰਦਰਾਵਤੀ ਨੇ ਸੰਦੂਕ ਵਿੱਚੋਂ ਇੱਕ ਚਮਕਦਾਰ ਕੰਗਣ ਕੱਢਿਆ ਅਤੇ ਕਿਹਾ, "ਇਹ ਮਹਾਰਾਣੀ ਸੁਮਨ ਦਾ ਕੰਗਣ ਹੈ, ਜੋ ਮੈਂ ਕੱਲ੍ਹ ਉਹਨਾਂ ਦੇ ਕਮਰੇ ਤੋਂ ਚੁੱਕ ਲਿਆ ਸੀ। ਤੂੰ ਇਸ ਨੂੰ ਅੱਜ ਰਾਤ ਦੇ ਹਨੇਰੇ ਵਿੱਚ ਚੁੱਪਚਾਪ ਪੰਡਿਤ ਰਘੁਨਾਥ ਦੇ ਘਰ ਰੱਖ ਆਉਣਾ ਹੈ। ਕਿਸੇ ਨੂੰ ਕੰਨੋ ਕੰਨ ਖਬਰ ਨਾ ਹੋਵੇ।" ਰਾਣੀ ਦੀ ਇਹ ਗੱਲ ਸੁਣ ਵਿਮਲਾ ਡਰ ਨਾਲ ਕੰਬਦੀ ਹੋਈ ਕਹਿਣ ਲੱਗੀ, "ਪਰ ਮਹਾਰਾਣੀ, ਇਹ ਤਾਂ ਘੋਰ ਅਪਰਾਧ ਹੋਵੇਗਾ। ਪੰਡਿਤ ਜੀ ਧਰਮੀ ਇਨਸਾਨ ਹਨ ਅਤੇ ਮਹਾਰਾਣੀ ਸੁਮਨ ਦੇਵੀ ਦਾ ਰੂਪ ਹੈ।" ਆਪਣੀ ਦਾਸੀ ਦੇ ਮੂੰਹੋਂ ਮਹਾਰਾਣੀ ਸੁਮਨ ਦੀ ਪ੍ਰਸ਼ੰਸਾ ਸੁਣ ਰਾਣੀ ਚੰਦਰਾਵਤੀ ਦੀਆਂ ਅੱਖਾਂ ਵਿੱਚ ਗੁੱਸਾ ਭਰ ਆਇਆ ਤੇ ਖਿੱਝਦੀ ਹੋਈ ਬੋਲੀ, "ਇਹ ਪਾਪ ਨਹੀਂ, ਰਾਜਨੀਤੀ ਹੈ। ਤੂੰ ਸਵਾਲ ਨਾ ਕਰ, ਸਿਰਫ ਹੁਕਮ ਮੰਨ। ਜੇ ਇਹ ਕੰਮ ਹੋ ਗਿਆ ਤਾਂ ਮੈਂ ਤੈਨੂੰ ਸੋਨੇ ਦੇ ਕੰਗਨਾਂ ਨਾਲ ਲੱਦ ਦੇਵਾਂਗੀ, ਨਹੀਂ ਤਾਂ ਤੇਰੀ ਜ਼ੁਬਾਨ ਖਿਚਵਾ ਦੇਵਾਂਗੀ।" ਡਰੀ ਹੋਈ ਵਿਮਲਾ ਨੇ ਹੁਕਮ ਮੰਨਿਆ ਅਤੇ ਹਨੇਰੇ ਵਿੱਚ ਕੰਗਣ ਪੰਡਿਤ ਦੇ ਘਰ ਰੱਖ ਆਈ। ਅਗਲੀ ਸਵੇਰ ਚੰਦਰਾਵਤੀ ਰੋਂਦੀ ਕੁਰਲਾਉਂਦੀ ਖਿਲਰੇ ਵਾਲਾਂ ਨਾਲ ਰਾਜਾ ਦੇ ਸਾਹਮਣੇ ਪੇਸ਼ ਹੋਈ।
ਰਾਣੀ ਚੰਦਰਾਵਤੀ ਨੂੰ ਇਸ ਹਾਲਤ 'ਚ ਦੇਖ ਰਾਜਾ ਨੇ ਕਿਹਾ, ਰਾਣੀ ਚੰਦਰਾਵਤੀ, ਕੀ ਹੋਇਆ? ਤੂੰ ਇਸ ਹਾਲਤ ਵਿੱਚ ਕਿਉਂ ਹੈ? ਚੰਦਰਾਵਤੀ ਨੇ ਡਰਾਮਾ ਕਰਦਿਆਂ ਕਿਹਾ, ਕੀ ਦੱਸਾਂ ਮਹਾਰਾਜ, ਕਹਿੰਦੇ ਹੋਏ ਵੀ ਜੀਭ ਕੰਬਦੀ ਹੈ। ਮੈਂ ਆਪਣੀਆਂ ਅੱਖਾਂ ਨਾਲ ਉਹ ਦੇਖਿਆ ਹੈ ਜਿਸ ਤੇ ਵਿਸ਼ਵਾਸ ਕਰਨਾ ਔਖਾ ਹੈ। ਸਾਡੀ ਇੱਜ਼ਤ ਮਿੱਟੀ ਵਿੱਚ ਮਿਲ ਗਈ। ਰਾਣੀ ਦੇ ਬੋਲ ਸੁਣ ਰਾਜਾ ਗਰਜ ਕੇ ਬੋਲਿਆ, ਸਾਫ਼-ਸਾਫ਼ ਦੱਸ, ਕੀ ਗੱਲ ਹੈ? ਚੰਦਰਾਵਤੀ ਕਹਿਣ ਲੱਗੀ, ਮਹਾਰਾਜ, ਮੈਂ ਕੱਲ੍ਹ ਰਾਤ ਮਹਾਰਾਣੀ ਸੁਮਨ ਨੂੰ ਚੋਰੀ ਛਿਪੇ ਪੰਡਿਤ ਰਾਮਨਾਥ ਦੇ ਘਰ ਵੱਲ ਜਾਂਦੇ ਦੇਖਿਆ। ਜਦੋਂ ਮੈਂ ਪਿੱਛਾ ਕੀਤਾ ਤਾਂ ਉਹਨਾਂ ਦੀਆਂ ਹਰਕਤਾਂ ਸ਼ੱਕੀ ਸਨ। ਮੈਨੂੰ ਲੱਗਦਾ ਹੈ ਕਿ ਉਹਨਾਂ ਦੋਵਾਂ ਵਿੱਚ ਨਜਾਇਜ਼ ਸੰਬੰਧ ਹਨ। ਇਹ ਸੁਣ ਕੇ ਰਾਜਾ ਗੁੱਸੇ ਨਾਲ ਭਰ ਗਿਆ। ਇਹ ਨਹੀਂ ਹੋ ਸਕਦਾ। ਸੁਮਨ ਅਤੇ ਪੰਡਿਤ ਰਾਮਨਾਥ ਅਜਿਹਾ ਨਹੀਂ ਕਰ ਸਕਦੇ। ਤੇਰੇ ਕੋਲ ਕੋਈ ਸਬੂਤ ਹੈ? ਚੰਦਰਾਵਤੀ ਨੇ ਕਿਹਾ, ਜਦੋਂ ਮੈਂ ਉੱਥੇ ਪਹੁੰਚੀ ਤਾਂ ਉਹ ਜਲਦਬਾਜ਼ੀ ਵਿੱਚ ਨਿਕਲ ਗਏ, ਪਰ ਮਹਾਰਾਣੀ ਦਾ ਇਹ ਕੰਗਣ ਉੱਥੇ ਹੀ ਡਿੱਗ ਪਿਆ। ਤੁਸੀਂ ਪੰਡਿਤ ਜੀ ਦੇ ਘਰ ਦੀ ਤਲਾਸ਼ੀ ਲਵੋ, ਸਭ ਸੱਚ ਸਾਹਮਣੇ ਆ ਜਾਵੇਗਾ। ਰਾਣੀ ਚੰਦਰਾਵਤੀ ਦੀਆਂ ਗੱਲਾਂ 'ਚ ਆ ਕੇ ਰਾਜੇ ਨੇ ਤੁਰੰਤ ਪੰਡਿਤ ਦੇ ਘਰ ਦੀ ਤਲਾਸ਼ੀ ਦਾ ਹੁਕਮ ਦਿੱਤਾ ਤੇ ਕੰਗਣ ਮਿਲਣ ਤੇ ਉਸ ਦਾ ਸ਼ੱਕ ਯਕੀਨ ਵਿੱਚ ਬਦਲ ਗਿਆ। ਉਸਨੇ ਮਹਾਰਾਣੀ ਸੁਮਨ ਨੂੰ ਆਪਣੇ ਸਾਹਮਣੇ ਪੇਸ਼ ਕਰਨ ਦਾ ਹੁਕਮ ਦਿੱਤਾ। ਰਾਜਾ ਨੇ ਗੁੱਸੇ ਵਿੱਚ ਕਿਹਾ, ਸੁਮਨ, ਮੈਂ ਕਦੇ ਸੋਚਿਆ ਨਹੀਂ ਸੀ ਕਿ ਤੂੰ ਮੇਰੀ ਪਿੱਠ ਪਿੱਛੇ ਅਜਿਹਾ ਧੋਖਾ ਕਰੇਂਗੀ। ਰਾਜਾ ਦੀ ਇਹ ਗੱਲ ਸੁਣ ਮਹਾਰਾਣੀ ਸੁਮਨ ਹੈਰਾਨੀ ਅਤੇ ਦੁੱਖ ਨਾਲ ਕਹਿਣ ਲੱਗੀ, ਸੁਆਮੀ, ਤੁਸੀਂ ਇਹ ਕੀ ਕਹਿ ਰਹੇ ਹੋ? ਮੈਂ ਸੁਪਨੇ ਵਿੱਚ ਵੀ ਤੁਹਾਡੇ ਨਾਲ ਧੋਖਾ ਕਰਨ ਬਾਰੇ ਨਹੀਂ ਸੋਚ ਸਕਦੀ। ਰਾਜਾ ਨੇ ਪੰਡਿਤ ਦੇ ਘਰੋਂ ਮਿਲਿਆ ਕੰਗਣ ਸਾਹਮਣੇ ਕਰਦੇ ਹੋਏ ਕਿਹਾ, ਤਾਂ ਫਿਰ ਇਹ ਕੰਗਣ ਪੰਡਿਤ ਰਾਮਨਾਥ ਦੇ ਘਰ ਕੀ ਕਰ ਰਿਹਾ ਹੈ? ਮਹਾਰਾਣੀ ਸੁਮਨ ਕੰਗਣ ਦੇਖ ਕੇ ਬੋਲੀ, ਇਹ ਤਾਂ ਮੇਰਾ ਹੀ ਹੈ, ਪਰ ਉੱਥੇ ਕਿਵੇਂ ਪਹੁੰਚਿਆ ਮੈਨੂੰ ਨਹੀਂ ਪਤਾ। ਸੁਆਮੀ, ਮੇਰੇ ਤੇ ਵਿਸ਼ਵਾਸ ਕਰੋ, ਇਹ ਕੋਈ ਬਹੁਤ ਵੱਡੀ ਸਾਜ਼ਿਸ਼ ਹੈ। ਪਰ ਰਾਜਾ ਗੁੱਸੇ ਵਿੱਚ ਅੰਨ੍ਹਾ ਹੋ ਚੁੱਕਿਆ ਸੀ। ਉਸਨੇ ਪੰਡਿਤ ਰਾਮਨਾਥ ਨੂੰ ਬੁਲਾਇਆ ਤੇ ਬੋਲੇ, ਪੰਡਿਤ ਰਾਮਨਾਥ, ਤੈਨੂੰ ਅਸੀਂ ਇੰਨਾ ਸਨਮਾਨ ਦਿੱਤਾ ਤੇ ਤੂੰ ਨਮਕ ਹਰਾਮੀ ਕੀਤੀ। ਰਾਜਾ ਦੀ ਗੱਲ ਸੁਣ ਰਾਮਨਾਥ ਹੱਥ ਜੋੜ ਕੇ ਬੋਲਿਆ, ਅੰਨਦਾਤਾ, ਮੈਂ ਬ੍ਰਾਹਮਣ ਹਾਂ, ਧਰਮ ਹੀ ਮੇਰਾ ਕਰਮ ਹੈ। ਮਹਾਰਾਣੀ ਮੇਰੇ ਲਈ ਮਾਂ ਬਰਾਬਰ ਹਨ। ਮੈਂ ਅਜਿਹਾ ਘੋਰ ਪਾਪ ਕਰਨ ਬਾਰੇ ਸੋਚ ਵੀ ਨਹੀਂ ਸਕਦਾ। ਮੈਨੂੰ ਫਸਾਇਆ ਜਾ ਰਿਹਾ ਹੈ। ਰਾਜੇ ਨੇ ਉਹਨਾਂ ਦੀ ਕੋਈ ਦਲੀਲ ਨਾ ਸੁਣੀ ਅਤੇ ਮਹਾਰਾਣੀ ਸੁਮਨ ਨੂੰ ਕੈਦ ਅਤੇ ਪੰਡਿਤ ਰਾਮਨਾਥ ਨੂੰ ਫਾਂਸੀ ਦਾ ਹੁਕਮ ਦੇ ਦਿੱਤਾ। ਇਹ ਖਬਰ ਜਦੋਂ ਨਗਰ ਦੀ ਮਸ਼ਹੂਰ ਪਰ ਸੂਝਵਾਨ ਵੈਸ਼ਵਾ ਰੂਪਮਤੀ ਤੱਕ ਪਹੁੰਚੀ ਤਾਂ ਉਸ ਨੂੰ ਯਕੀਨ ਹੋ ਗਿਆ ਕਿ ਇਹ ਸਭ ਝੂਠ ਹੈ, ਕਿਉਂਕਿ ਉਹ ਜਾਣਦੀ ਸੀ ਕਿ ਪੰਡਿਤ ਰਾਮਨਾਥ ਬਹੁਤ ਹੀ ਧਰਮ ਕਰਮ ਵਾਲਾ ਇਨਸਾਨ ਹੈ ਤੇ ਮਹਾਰਾਣੀ ਸੁਮਨ ਵੀ ਪਾਕ ਪਵਿੱਤਰ ਰੂਹ ਹੈ। ਉਸਨੇ ਸੱਚਾਈ ਸਾਹਮਣੇ ਲਿਆਉਣ ਦਾ ਫੈਸਲਾ ਕੀਤਾ। ਉਸ ਨੂੰ ਸ਼ੱਕ ਸੀ ਕਿ ਇਹ ਕਿਸੇ ਆਮ ਆਦਮੀ ਦੀ ਸਾਜ਼ਿਸ਼ ਨਹੀਂ, ਸਗੋਂ ਜੋ ਮਹਾਰਾਣੀ ਸੁਮਨ ਤੋਂ ਸੜਦਾ ਹੈ ਜਾਂ ਜਿਸ ਨੂੰ ਮਹਾਰਾਣੀ ਸੁਮਨ ਤੋਂ ਕਿਸੇ ਗੱਲ ਦਾ ਖਤਰਾ ਹੈ, ਜ਼ਰੂਰ ਇਹ ਉਸੇ ਦਾ ਹੀ ਕੰਮ ਹੈ।
ਉਸਨੇ ਨਿਰਣਾ ਕੀਤਾ ਕਿ ਉਹ ਮਹਿਲ ਜਾ ਕੇ ਇਸ ਭੇਤ ਨੂੰ ਉਜਾਗਰ ਕਰੇਗੀ। ਇਸ ਤੋਂ ਬਾਅਦ ਉਸਨੇ ਭੇਸ਼ ਬਦਲਿਆ ਤੇ ਰਾਜਾ ਦੇ ਮਹਿਲ ਚਲੀ ਗਈ। ਇਸ ਦੌਰਾਨ ਉਸਨੇ ਪਤਾ ਕੀਤਾ ਕਿ ਰਾਣੀ ਚੰਦਰਾਵਤੀ ਦਾ ਨਜ਼ਦੀਕੀ ਕੌਣ ਹੈ। ਕੁਝ ਦਿਨਾਂ 'ਚ ਹੀ ਰੂਪਮਤੀ ਨੂੰ ਪਤਾ ਲੱਗ ਗਿਆ ਕਿ ਦਾਸੀ ਵਿਮਲਾ ਰਾਣੀ ਚੰਦਰਾਵਤੀ ਦੀ ਬਹੁਤ ਕਰੀਬੀ ਹੈ। ਜ਼ਰੂਰ ਉਸ ਤੋਂ ਕੋਈ ਨਾ ਕੋਈ ਸੁਰਾਗ ਮਿਲ ਸਕਦਾ ਹੈ। ਇਸ ਲਈ ਉਸਨੇ ਦਾਸੀ ਵਿਮਲਾ ਨਾਲ ਸੰਪਰਕ ਕੀਤਾ। ਕੁਝ ਦਿਨਾਂ ਬਾਅਦ ਰੂਪਮਤੀ ਦੀਆਂ ਹਮਦਰਦੀ ਭਰੀਆਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਅਤੇ ਆਪਣੇ ਪਾਪ ਦੇ ਬੋਝ ਹੇਠ ਦੱਬੀ ਵਿਮਲਾ ਨੇ ਸਾਰਾ ਸੱਚ ਉਗਲ ਦਿੱਤਾ। ਇਸ ਤੋਂ ਬਾਅਦ ਰੂਪਮਤੀ ਨੇ ਰਾਜੇ ਨੂੰ ਮਿਲਣ ਦਾ ਸਮਾਂ ਮੰਗਿਆ। ਰਾਜਾ ਮੰਨ ਗਿਆ। ਭਰੇ ਦਰਬਾਰ ਵਿੱਚ ਜਦੋਂ ਰੂਪਮਤੀ ਨੇ ਰਾਜ ਦਰਬਾਰ ਵਿੱਚ ਪ੍ਰਵੇਸ਼ ਕੀਤਾ ਤਾਂ ਸਭ ਦੀਆਂ ਨਜ਼ਰਾਂ ਉਸ ਤੇ ਟਿਕ ਗਈਆਂ। ਉਸਨੇ ਕੋਈ ਬਹੁਤ ਭੜਕੀਲਾ ਲਿਬਾਸ ਨਹੀਂ ਪਾਇਆ ਸੀ, ਸਗੋਂ ਇੱਕ ਸਧਾਰਨ ਪਰ ਸ਼ਾਨਦਾਰ ਪਹਿਰਾਵੇ ਵਿੱਚ ਸੀ। ਉਸ ਦੀਆਂ ਅੱਖਾਂ ਵਿੱਚ ਸਿਰਫ ਕਲਾ ਦੀ ਚਮਕ ਨਹੀਂ, ਸਗੋਂ ਇੱਕ ਮਕਸਦ ਦੀ ਗਹਿਰਾਈ ਸੀ। ਉਸਨੇ ਰਾਜੇ ਨੂੰ ਪ੍ਰਣਾਮ ਕੀਤਾ ਤੇ ਫਿਰ ਰਾਜਾ ਨੂੰ ਕਿਹਾ, "ਮਹਾਰਾਜ, ਕਲਾ ਸਿਰਫ ਮਨੋਰੰਜਨ ਨਹੀਂ ਕਰਦੀ, ਕਈ ਵਾਰ ਸੱਚ ਦਾ ਸ਼ੀਸ਼ਾ ਵੀ ਦਿਖਾਉਂਦੀ ਹੈ। ਅੱਜ ਮੈਂ ਸ਼ਬਦਾਂ ਨਾਲ ਨਹੀਂ, ਸਗੋਂ ਆਪਣੇ ਹਾਵ ਭਾਵ ਅਤੇ ਮੁਦਰਾਵਾਂ ਨਾਲ ਇੱਕ ਕਹਾਣੀ ਸੁਣਾਵਾਂਗੀ। ਕਹਾਣੀ ਦਾ ਨਾਮ ਹੈ ਸੱਚ ਅਤੇ ਛਲਾਵਾ।" ਇਹ ਕਹਿ ਕੇ ਉਸਨੇ ਇਸ਼ਾਰਾ ਕੀਤਾ ਅਤੇ ਸੰਗੀਤ ਸ਼ੁਰੂ ਹੋ ਗਿਆ। ਹਲਕੀ ਅਤੇ ਮਧੁਰ ਧੁਨ ਨਾਲ ਨਾਚ ਸ਼ੁਰੂ ਹੋਇਆ। ਰੂਪਮਤੀ ਨੇ ਆਪਣੇ ਨਾਚ ਰਾਹੀਂ ਇੱਕ ਖੂਬਸੂਰਤ ਬਾਗ ਦਾ ਦ੍ਰਿਸ਼ ਪੇਸ਼ ਕੀਤਾ। ਉਸ ਦੇ ਹਾਵ ਭਾਵ ਇੱਕ ਮਿਹਨਤੀ ਅਤੇ ਭੋਲੇ ਮਾਲੀ ਦੇ ਸਨ, ਜੋ ਆਪਣੇ ਬਾਗ ਨਾਲ ਬਹੁਤ ਪਿਆਰ ਕਰਦਾ ਹੈ। ਉਹ ਖੁਸ਼ੀ-ਖੁਸ਼ੀ ਪੌਦਿਆਂ ਨੂੰ ਪਾਣੀ ਦਿੰਦਾ ਹੈ, ਫੁੱਲਾਂ ਨੂੰ ਸਹਿਲਾਉਂਦਾ ਹੈ ਅਤੇ ਆਪਣੇ ਬਾਗ ਦੀ ਸੁੰਦਰਤਾ ਤੇ ਮਾਣ ਕਰਦਾ ਹੈ। ਫਿਰ ਉਸਨੇ ਆਪਣੇ ਨਾਚ ਵਿੱਚ ਬਾਗ ਦੇ ਸਭ ਤੋਂ ਖੂਬਸੂਰਤ ਫੁੱਲ, ਇੱਕ ਪਵਿੱਤਰ ਕਮਲ, ਮਹਾਰਾਣੀ ਸੁਮਨ ਨੂੰ ਦਰਸਾਇਆ। ਉਸ ਦੀਆਂ ਮੁਦਰਾਵਾਂ ਸ਼ਾਂਤ, ਕੋਮਲ ਅਤੇ ਪਤੀਵਰਤਾ ਨਾਲ ਭਰਪੂਰ ਸਨ। ਉਸਨੇ ਦਿਖਾਇਆ ਕਿ ਕਿਵੇਂ ਮਾਲੀ ਉਸ ਕਮਲ ਦੇ ਫੁੱਲ ਦਾ ਸਭ ਤੋਂ ਵੱਧ ਧਿਆਨ ਰੱਖਦਾ ਹੈ ਅਤੇ ਉਸ ਨੂੰ ਬਹੁਤ ਸਤਿਕਾਰ ਦਿੰਦਾ ਹੈ। ਇਸ ਤੋਂ ਬਾਅਦ ਸੰਗੀਤ ਥੋੜ੍ਹਾ ਤੇਜ਼ ਹੋਇਆ। ਰੂਪਮਤੀ ਨੇ ਬਾਗ ਦੀ ਇੱਕ ਹੋਰ ਵੇਲ ਮਹਾਰਾਣੀ ਚੰਦਰਾਵਤੀ ਨੂੰ ਦਰਸਾਇਆ, ਜੋ ਦੇਖਣ ਬਹੁਤ ਸੋਹਣੀ ਸੀ, ਪਰ ਉਸਦੇ ਪੱਤਿਆਂ ਹੇਠ ਕੰਡੇ ਛੁਪੇ ਹੋਏ ਸਨ। ਉਸਨੇ ਆਪਣੇ ਹਾਵ ਭਾਵ ਨਾਲ ਉਸ ਵੇਲ ਦੀ ਈਰਖਾ ਨੂੰ ਦਰਸਾਇਆ, ਜੋ ਕਮਲ ਦੇ ਫੁੱਲ ਨੂੰ ਮਿਲਦੇ ਸਤਿਕਾਰ ਨੂੰ ਦੇਖ ਕੇ ਸੜਦੀ ਸੀ। ਇਸ ਦ੍ਰਿਸ਼ ਦੌਰਾਨ ਛੋਟੀ ਰਾਣੀ ਚੰਦਰਾਵਤੀ ਮੁਸਕਰਾ ਰਹੀ ਸੀ, ਇਹ ਸੋਚ ਕੇ ਕਿ ਇਹ ਸਿਰਫ ਇੱਕ ਆਮ ਕਹਾਣੀ ਹੈ। ਅਚਾਨਕ ਸੰਗੀਤ ਡਰਾਉਣਾ ਅਤੇ ਰਹੱਸਮਈ ਹੋ ਗਿਆ। ਰੂਪਮਤੀ ਦੀਆਂ ਕੋਮਲ ਮੁਦਰਾਵਾਂ ਹੁਣ ਤੇਜ਼ ਅਤੇ ਜ਼ਹਿਰੀਲੀਆਂ ਹੋ ਗਈਆਂ।
ਉਹ ਹੁਣ ਉਹ ਸੁੰਦਰ ਵੇਲ ਨਹੀਂ, ਸਗੋਂ ਇੱਕ ਕਾਲੀ ਨਾਗਣ ਬਣ ਗਈ ਸੀ। ਉਸ ਦੇ ਸਰੀਰ ਦੀ ਹਰ ਹਰਕਤ ਇੱਕ ਸੱਪ ਵਾਂਗ ਵਲ ਖਾ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਈਰਖਾ ਦੀ ਅੱਗ ਸਾਫ਼ ਦਿਖਾਈ ਦੇ ਰਹੀ ਸੀ। ਉਸਨੇ ਦਿਖਾਇਆ ਕਿ ਕਿਵੇਂ ਨਾਗਨ ਕਮਲ ਦੇ ਫੁੱਲ ਨੂੰ ਤਬਾਹ ਕਰਨ ਦੀ ਯੋਜਨਾ ਬਣਾਉਂਦੀ ਹੈ। ਨਾਗਨ ਦੀ ਨਜ਼ਰ ਬਾਗ ਵਿੱਚ ਲੱਗੇ ਇੱਕ ਪਵਿੱਤਰ ਤੁਲਸੀ ਦੇ ਬੂਟੇ ਪੰਡਿਤ ਰਾਮਨਾਥ ਤੇ ਪਈ, ਜਿਸ ਦਾ ਮਾਲੀ ਬਹੁਤ ਆਦਰ ਕਰਦਾ ਸੀ। ਤੁਲਸੀ ਦਾ ਬੂਟਾ ਸ਼ਾਂਤ ਅਤੇ ਆਪਣੀ ਥਾਂ ਤੇ ਸਥਿਰ ਸੀ। ਨਾਚ ਦੇ ਇਸ ਸਭ ਤੋਂ ਮਹੱਤਵਪੂਰਨ ਹਿੱਸੇ ਵਿੱਚ ਰੂਪਮਤੀ ਨਾਗਨ ਦੇ ਰੂਪ ਵਿੱਚ ਬੜੀ ਚਲਾਕੀ ਨਾਲ ਕਮਲ ਦੇ ਫੁੱਲ ਕੋਲ ਗਈ। ਉਸਨੇ ਇਸ਼ਾਰਿਆਂ ਨਾਲ ਦਿਖਾਇਆ ਕਿ ਉਸਨੇ ਕਮਲ ਦੇ ਫੁੱਲ ਤੋਂ ਇੱਕ ਸੁਨਹਿਰੀ ਪੱਤੀ, ਕੰਗਣ ਦਾ ਪ੍ਰਤੀਕ, ਤੋੜੀ ਅਤੇ ਚੁੱਪਚਾਪ ਬਿਨਾਂ ਕਿਸੇ ਦੀ ਨਜ਼ਰ ਵਿੱਚ ਆਏ ਉਸ ਨੂੰ ਤੁਲਸੀ ਦੇ ਬੂਟੇ ਦੀਆਂ ਜੜ੍ਹਾਂ ਵਿੱਚ ਰੱਖ ਦਿੱਤਾ। ਇਹ ਕਰਦੇ ਹੋਏ ਉਸਦੇ ਚਿਹਰੇ ਤੇ ਇੱਕ ਸ਼ੈਤਾਨੀ ਮੁਸਕਰਾਹਟ ਸੀ। ਇਹ ਦ੍ਰਿਸ਼ ਦੇਖ ਕੇ ਚੰਦਰਾਵਤੀ ਦਾ ਚਿਹਰਾ ਪੀਲਾ ਪੈ ਗਿਆ। ਉਸਦੇ ਮੱਥੇ ਤੇ ਪਸੀਨਾ ਆ ਗਿਆ ਅਤੇ ਉਸਨੇ ਘਬਰਾ ਕੇ ਰਾਜੇ ਵੱਲ ਦੇਖਿਆ। ਸੰਗੀਤ ਹੁਣ ਕ੍ਰੋਧ ਅਤੇ ਦੁੱਖ ਨਾਲ ਭਰਪੂਰ ਹੋ ਗਿਆ। ਰੂਪਮਤੀ ਦੁਬਾਰਾ ਮਾਲੀ ਦੇ ਕਿਰਦਾਰ ਵਿੱਚ ਆਈ। ਉਸਨੇ ਦਿਖਾਇਆ ਕਿ ਕਿਵੇਂ ਨਾਗਨ ਨੇ ਮਾਲੀ ਦੇ ਕੰਨ ਵਿੱਚ ਜ਼ਹਿਰ ਘੋਲਿਆ। ਜਦੋਂ ਮਾਲੀ ਨੇ ਤੁਲਸੀ ਦੇ ਬੂਟੇ ਕੋਲ ਕਮਲ ਦੀ ਸੁਨਹਿਰੀ ਪੱਤੀ ਦੇਖੀ ਤਾਂ ਉਹ ਗੁੱਸੇ ਨਾਲ ਅੰਨ੍ਹਾ ਹੋ ਗਿਆ। ਆਪਣੇ ਨਾਚ ਵਿੱਚ ਰੂਪਮਤੀ ਨੇ ਉਸ ਦਰਦ ਨੂੰ ਬਿਆਨ ਕੀਤਾ, ਜਦੋਂ ਮਾਲੀ ਨੇ ਗੁੱਸੇ ਵਿੱਚ ਆ ਕੇ ਉਸ ਪਵਿੱਤਰ ਕਮਲ ਦੇ ਫੁੱਲ ਨੂੰ ਮਸਲ ਦਿੱਤਾ ਅਤੇ ਪਵਿੱਤਰ ਤੁਲਸੀ ਦੇ ਬੂਟੇ ਨੂੰ ਜੜ੍ਹੋਂ ਪੁੱਟ ਕੇ ਸੁੱਟ ਦਿੱਤਾ। ਪੂਰਾ ਬਾਗ ਉੱਜੜ ਗਿਆ ਅਤੇ ਮਾਲੀ ਖੁਦ ਵੀ ਦੁੱਖ ਵਿੱਚ ਡੁੱਬ ਗਿਆ। ਪਿੱਛੇ ਨਾਗਨ ਆਪਣੀ ਜਿੱਤ ਤੇ ਖੁਸ਼ ਹੋ ਰਹੀ ਸੀ। ਨਾਚ ਖਤਮ ਹੋਇਆ, ਸੰਗੀਤ ਬੰਦ ਹੋ ਗਿਆ। ਪੂਰੇ ਦਰਬਾਰ ਵਿੱਚ ਇੱਕ ਡੂੰਘੀ ਚੁੱਪੀ ਛਾ ਗਈ। ਰੂਪਮਤੀ ਪਸੀਨੇ ਨਾਲ ਭਿੱਜੀ ਸਾਹੋ ਸਾਹ ਹੋਈ ਸਿੱਧਾ ਰਾਜੇ ਦੇ ਸਾਹਮਣੇ ਆ ਕੇ ਖੜ੍ਹੀ ਹੋ ਗਈ। ਉਸਨੇ ਹੱਥ ਜੋੜੇ ਅਤੇ ਉੱਚੀ ਆਵਾਜ਼ ਵਿੱਚ ਕਿਹਾ, "ਮਹਾਰਾਜ, ਇਹ ਸੀ ਕਹਾਣੀ ਸੱਚ ਅਤੇ ਛਲਾਵੇ ਦੀ। ਕਹਾਣੀ ਵਿੱਚ ਤਾਂ ਮਾਲੀ ਭੋਲਾ ਸੀ ਅਤੇ ਗੁੱਸੇ ਵਿੱਚ ਅੰਨ੍ਹਾ ਹੋ ਗਿਆ, ਪਰ ਇੱਕ ਰਾਜੇ ਦੀਆਂ ਅੱਖਾਂ ਤਾਂ ਹਜ਼ਾਰਾਂ ਹੁੰਦੀਆਂ ਹਨ। ਉਹ ਸਭ ਦੇਖ ਲੈਂਦੀਆਂ ਹਨ। ਸਵਾਲ ਇਹ ਹੈ ਕਿ ਜਦੋਂ ਬਾਗ ਵਿੱਚ ਸੱਪਣੀ ਦਾ ਜ਼ਹਿਰ ਫੈਲ ਜਾਵੇ ਤਾਂ ਉਸ ਦਾ ਇਲਾਜ ਕੌਣ ਕਰੇਗਾ? ਨਿਆਂ ਕੌਣ ਕਰੇਗਾ?" ਉਹ ਇੱਕ ਪਲ ਲਈ ਰੁਕੀ, ਆਪਣੀਆਂ ਤਿੱਖੀਆਂ ਨਜ਼ਰਾਂ ਨਾਲ ਕੰਬ ਰਹੀ ਚੰਦਰਵਤੀ ਵੱਲ ਦੇਖਿਆ ਅਤੇ ਫਿਰ ਕਿਹਾ, "ਕੀ ਪਤਾ ਉਸ ਕਹਾਣੀ ਦੀ ਸੱਪਣੀ ਅਤੇ ਉਸ ਦੀ ਸਾਜ਼ਿਸ਼ ਦੀ ਗਵਾਹ ਅੱਜ ਵੀ ਇਸੇ ਦਰਬਾਰ ਵਿੱਚ ਮੌਜੂਦ ਹੋਵੇ।" ਇਹ ਸ਼ਬਦ ਤੀਰ ਵਾਂਗ ਸਨ। ਰਾਜਾ ਰਣ ਸਿੰਘ, ਜੋ ਪੂਰੇ ਨਾਚ ਦੌਰਾਨ ਆਪਣੀ ਅਸਲ ਕਹਾਣੀ ਦੇਖ ਰਿਹਾ ਸੀ, ਸਭ ਕੁਝ ਸਮਝ ਗਿਆ। ਉਸ ਦੀ ਨਜ਼ਰ ਚੰਦਰਾਵਤੀ ਦੇ ਡਰੇ ਹੋਏ ਚਿਹਰੇ ਤੇ ਪਈ ਤੇ ਸੱਚਾਈ ਸ਼ੀਸ਼ੇ ਵਾਂਗ ਸਾਫ਼ ਹੋ ਗਈ। ਰਾਜੇ ਨੇ ਨਾਲ ਹੀ ਤੁਰੰਤ ਦਾਸੀ ਵਿਮਲਾ ਨੂੰ ਗ੍ਰਿਫਤਾਰ ਕਰਵਾਇਆ। ਸਖਤੀ ਕਰਨ ਤੇ ਉਸਨੇ ਸਭ ਦੇ ਸਾਹਮਣੇ ਸੱਚ ਕਬੂਲ ਕਰ ਲਿਆ। ਜਦ ਸੱਚ ਸਾਹਮਣੇ ਆਇਆ ਤਾਂ ਰਾਜਾ ਪਛਤਾਵੇ ਦੀ ਅੱਗ ਵਿੱਚ ਸੜਨ ਲੱਗਾ।
ਉਹ ਸਭ ਤੋਂ ਪਹਿਲਾਂ ਪੰਡਿਤ ਰਾਮਨਾਥ ਕੋਲ ਗਿਆ ਤੇ ਬੋਲਿਆ, ਪੰਡਿਤ ਜੀ, ਮੈਥੋਂ ਅਨਿਆਏ ਹੋਇਆ ਹੈ। ਮੈਂ ਅੱਖਾਂ ਹੁੰਦੇ ਹੋਏ ਵੀ ਅੰਨ੍ਹਾ ਹੋ ਗਿਆ। ਕਿਰਪਾ ਕਰਕੇ ਮੈਨੂੰ ਮਾਫ਼ ਕਰ ਦਿਓ। ਰਾਜਾ ਦੀ ਗੱਲ ਸੁਣ ਪੰਡਿਤ ਰਾਮਨਾਥ ਕਹਿਣ ਲੱਗਿਆ, ਮਹਾਰਾਜ, ਰਾਜੇ ਦਾ ਧਰਮ ਨਿਆਂ ਕਰਨਾ ਹੈ। ਦੇਰ ਨਾਲ ਹੀ ਸਹੀ, ਤੁਸੀਂ ਆਪਣਾ ਧਰਮ ਨਿਭਾਇਆ, ਮੈਨੂੰ ਕੋਈ ਗਿਲਾ ਨਹੀਂ। ਇਸ ਤੋਂ ਬਾਅਦ ਰਾਜਾ ਦੌੜ ਕੇ ਮਹਾਰਾਣੀ ਸੁਮਨ ਦੇ ਕੈਦਖਾਨੇ ਵੱਲ ਗਿਆ ਅਤੇ ਉਹਨਾਂ ਦੇ ਪੈਰਾਂ ਤੇ ਡਿੱਗ ਪਿਆ। ਰਾਜਾ ਨੇ ਰੋਂਦੇ ਹੋਏ ਕਿਹਾ, ਮਹਾਰਾਣੀ ਸੁਮਨ, ਮੈਂ ਤੇਰਾ ਗੁਨਾਹਗਾਰ ਹਾਂ। ਮੈਂ ਆਪਣੀ ਪਿਆਰੀ ਬੇਕਸੂਰ ਰਾਣੀ ਤੇ ਸ਼ੱਕ ਕੀਤਾ। ਮੈਨੂੰ ਜੋ ਸਜ਼ਾ ਦੇਵੇਂਗੀ ਮਨਜ਼ੂਰ ਹੋਵੇਗੀ। ਇਹ ਸੁਣ ਮਹਾਰਾਣੀ ਸੁਮਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਬੋਲੀ, ਸੁਆਮੀ ਉੱਠੋ, ਤੁਸੀਂ ਮੇਰੇ ਪਤੀ ਹੋ। ਤੁਹਾਡਾ ਪਛਤਾਵਾ ਹੀ ਮੇਰੇ ਲਈ ਸਭ ਤੋਂ ਵੱਡੀ ਮਾਫੀ ਹੈ। ਪਰ ਮੈਨੂੰ ਵਚਨ ਦਿਓ ਕਿ ਭਵਿੱਖ ਵਿੱਚ ਬਿਨਾਂ ਪੂਰੀ ਜਾਂਚ ਕੀਤੇ ਕਦੇ ਕੋਈ ਫੈਸਲਾ ਨਹੀਂ ਲਵੋਗੇ। ਰਾਜੇ ਨੇ ਚੰਦਰਾਵਤੀ ਨੂੰ ਦੇਸ਼ ਨਿਕਾਲੇ ਦਾ ਹੁਕਮ ਦਿੱਤਾ ਅਤੇ ਰੂਪਮਤੀ ਨੂੰ ਦਰਬਾਰ ਵਿੱਚ ਬੁਲਾ ਕੇ ਕਿਹਾ, ਰੂਪਮਤੀ, ਤੂੰ ਜੋ ਮੰਗੇਂਗੀ ਮਿਲੇਗਾ। ਰਾਜਾ ਦੀ ਗੱਲ ਸੁਣ ਰੂਪਮਤੀ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਮੈਨੂੰ ਕੁਝ ਨਹੀਂ ਚਾਹੀਦਾ। ਬਸ ਇਹ ਵਰ ਦਿਓ ਕਿ ਇਸ ਰਾਜ ਵਿੱਚ ਨਿਆਂ ਦਾ ਤੱਕੜੀ ਹਮੇਸ਼ਾ ਬਰਾਬਰ ਰਹੇਗੀ ਅਤੇ ਕਿਸੇ ਔਰਤ ਦੇ ਚਰਿੱਤਰ ਨੂੰ ਸਿਰਫ ਉਸ ਦੀ ਚਲਾਕੀ ਲਈ ਨਹੀਂ, ਸਗੋਂ ਉਸ ਦੀ ਸੱਚਾਈ ਅਤੇ ਸੂਝ-ਬੂਝ ਲਈ ਵੀ ਪਰਖਿਆ ਜਾਵੇਗਾ। ਰਾਜਾ ਉਸ ਦੀ ਬੁੱਧੀ ਤੋਂ ਬਹੁਤ ਪ੍ਰਭਾਵਿਤ ਹੋਇਆ ਤੇ ਉਸ ਦਿਨ ਤੋਂ ਬਾਅਦ ਉਸਨੇ ਹਮੇਸ਼ਾ ਨਿਆਂ ਕਰਨ ਤੋਂ ਪਹਿਲਾਂ ਹਰ ਪਹਿਲੂ ਨੂੰ ਪਰਖਣਾ ਸ਼ੁਰੂ ਕਰ ਦਿੱਤਾ। ਦੋਸਤੋ, ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਤ੍ਰੀਆ ਚਰਿੱਤਰ, ਔਰਤ ਦਾ ਚਰਿੱਤਰ ਦੇ ਦੋ ਰੂਪ ਹੁੰਦੇ ਹਨ। ਇੱਕ ਉਹ ਜੋ ਛੋਟੀ ਰਾਣੀ ਵਾਂਗ ਈਰਖਾ ਤੇ ਨਫ਼ਰਤ ਵਿੱਚ ਤਬਾਹੀ ਲਈ ਵਰਤਿਆ ਜਾਂਦਾ ਹੈ ਅਤੇ ਦੂਜਾ ਉਹ ਜੋ ਰੂਪਮਤੀ ਵਾਂਗ ਸੱਚ ਅਤੇ ਨਿਆਂ ਨੂੰ ਸਥਾਪਿਤ ਕਰਨ ਲਈ ਸੂਝ-ਬੂਝ ਨਾਲ ਵਰਤਿਆ ਜਾਂਦਾ ਹੈ। ਅਸਲ ਬੁੱਧੀਮਾਨੀ ਕਿਸੇ ਦੇ ਚਰਿੱਤਰ ਨੂੰ ਉਸਦੇ ਕਰਮਾਂ ਅਤੇ ਨੀਅਤ ਨਾਲ ਪਰਖਣ ਵਿੱਚ ਹੈ, ਨਾ ਕਿ ਸਿਰਫ ਦਿਖਾਵੇ ਤੇ ਯਕੀਨ ਕਰਨ ਵਿੱਚ। ਦੋਸਤੋ, ਸਾਡੀ ਅੱਜ ਦੀ ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ? ਸਾਨੂੰ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੇਣਾ। ਤੁਹਾਡੇ ਲਈ ਇੱਕ ਸਵਾਲ ਵੀ ਹੈ। ਮਹਾਰਾਜਾ ਰਣਜੀਤ ਸਿੰਘ ਦਾ ਜਨਮ ਕਿੱਥੇ ਹੋਇਆ ਸੀ? ਆਪਣਾ ਜਵਾਬ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।